ਇਹਨਾਂ ਵੀ ਨਹੀਂ ਖੁੱਲ੍ਹਣ ਡਈ, ਉਹਨਾਂ ਵੀ ਨਹੀਂ ਖੁੱਲ੍ਹਣ ਡਏ ਸਾਲੇ।
ਇਹ ਆ ਦੁਖੀ ਇਨਸਾਨ, ਇਹ ਦੁਖੀ ਇਨਸਾਨ ਕੋਲ ਨੇ ਮਹਿੰਦਰ ਦੀਆਂ ਸਮਾਰਟ ਕਿੱਟਾਂ। ਇਹਦੇ ਵਿੱਚ ਹੁੰਦਾ ਜੀ ਨਿੱਕਾ ਜਿਹਾ ਡਿਵਾਈਸ। ਇਹਦਾ ਕੰਮ ਇਹ ਆ ਕਿ ਇੱਕ ਤੇ ਲਾਈਵ ਲੋਕੇਸ਼ਨ ਦਿੰਦਾ, ਦੂਜੀ ਇਹ ਟ੍ਰਿਪ ਰੀਪਲੇ ਹੋ ਜਾਂਦੀ ਆ। ਇਹਦੇ ਵਿੱਚ 6 ਮਹੀਨੇ ਤੱਕ ਦਾ ਰਿਕਾਰਡ ਹੁੰਦਾ ਟਰੈਕਟਰ ਦਾ, ਕੰਬਾਈਨ ਦਾ, ਕਿ ਆਪਾਂ 6 ਮਹੀਨੇ 'ਚ ਕਿੱਦਣ ਕਿਹੜਾ ਕੰਮ ਕੀਤਾ ਸੀ। ਡੀਜ਼ਲ ਲੈਵਲ, ਆਪਾਂ ਲਾਈਵ ਡੀਜ਼ਲ ਲੈਵਲ ਦੇਖ ਸਕਦੇ ਹਾਂ ਆਪਣੇ ਟਰੈਕਟਰ ਜਾਂ ਕੰਬਾਈਨ ਦੇ ਵਿੱਚ ਕਿੰਨਾ ਹੈ। ਤੇ ਐਕੂਰੇਟ ਏਰੀਆ ਮੈਜ਼ਰਮੈਂਟ, ਇਹ ਸਭ ਤੋਂ ਵੱਡਾ ਫਾਇਦਾ ਨਾ ਇਹਦਾ, ਕਿਉਂਕਿ ਹੋਰ ਵੀ GPS ਆਉਂਦੇ ਆ, ਪਰ ਜਿਹੜਾ ਐਗਰੀਕਲਚਰ ਯੂਜ਼ ਦੇ ਵਿੱਚ ਹੁੰਦਾ ਕਿ ਇਹਦੇ ਵਿੱਚ ਖੇਤਾਂ ਦਾ ਹਿਸਾਬ ਰਹਿ ਜਾਂਦਾ, ਕਿੰਨਾ ਕੰਮ ਕੀਤਾ ਖੇਤ ਵਿੱਚ, ਤੇਲ ਦਾ ਵੀ ਹਿਸਾਬ ਰਹਿ ਜਾਂਦਾ। ਹੋਰ ਜਿਹੜੇ ਆਉਂਦੇ ਸਿਰਫ ਆਪਾਂ ਨੂੰ ਲਾਈਵ ਲੋਕੇਸ਼ਨ ਹੀ ਦਿੰਦੇ ਆ ਤੇ ਆਪਾਂ ਨੂੰ ਇਹ ਪਤਾ ਰਹਿੰਦਾ ਕਿ ਟਰੈਕਟਰ ਆਪਣਾ ਕਿੱਥੇ ਜਾਂ ਕਿੱਥੇ ਖੜ੍ਹਾ ਹੈ, ਕੀ ਕਰਦਾ ਪਿਆ। ਇਹਦੇ ਵਿੱਚ ਆਪਾਂ ਨੂੰ ਇਹ ਵੀ ਪਤਾ ਲੱਗਦਾ ਟਰੈਕਟਰ ਨੇ ਕਿੰਨਾ ਕੰਮ ਕੀਤਾ ਆ, ਕਿੰਨੇ ਖੱਤਿਆਂ ਦਾ ਕੰਮ ਕੀਤਾ ਆ ਤੇ ਕਿੰਨੇ ਘੰਟੇ ਟਰੈਕਟਰ ਬੰਦ ਰਿਹਾ, ਕਿੰਨੇ ਘੰਟੇ ਸਟਾਰਟ ਰਿਹਾ, ਇਹ ਵੀ ਪਤਾ ਲੱਗਦਾ ਇਹਦਾ ਨਾ। ਤੇ ਬਹੁਤ ਈਜ਼ੀ ਟੂ ਇੰਸਟਾਲ ਆ। ਇਹਦੇ ਵਿੱਚ ਸਿਰਫ ਇੱਕ ਆ ਵਾਇਰ ਹੁੰਦੀ ਆ ਜਿਹੜੀ ਆਲਟਰਨੇਟਰ ਨਾਲ ਪਾਵਰ ਉਹਦਾ ਲੱਗ ਜਾਂਦਾ ਤੇ ਅਰਥਿੰਗ ਲਈ ਆਪਾਂ ਕੋਈ ਵੀ ਕਿਤੋਂ ਵੀ ਅਰਥਿੰਗ ਯੂਜ਼ ਕਰ ਲੈਂਦੇ ਹਾਂ।
ਅਲਟਰਨੇਟਰ ਤੋਂ ਸਿਵਾਏ, ਅਲਟਰਨੇਟਰ ਨੂੰ ਛੱਡ ਕੇ।
ਅਲਟਰਨੇਟਰ ਨੂੰ ਛੱਡ ਕੇ। ਗਾਲਾਂ ਕੱਢਦਾ, ਵੀਡੀਓ ਬਣਦੀ ਆ।
ਗਾਲ ਤੇ
ਇਹ ਵੀਰ ਜੀ ਗਾਲ ਵੀ ਕੱਢ ਦਿੰਦੇ ਨੇ।
ਅਲਟਰਨੇਟਰ ਤੋਂ ਸਿਵਾਏ।
ਅਲਟਰਨੇਟਰ ਤੋਂ ਸਿਵਾਏ। ਬਾਕੀ ਬਹੁਤ ਵਧੀਆ। ਜੇ ਤੁਸੀਂ ਚਾਹੁਣਾ ਕਿ ਤੁਹਾਡੇ ਵੀ ਟਰੈਕਟਰ ਜਾਂ ਕੰਬਾਈਨ ਤੇ ਕਿੱਟ ਲੱਗੇ, ਤੁਸੀਂ ਵੀਰ ਜੀ ਹੋਣਾਂ ਨੂੰ ਕੰਟੈਕਟ ਕਰ ਸਕਦੇ ਹੋ। ਬਾਕੀ ਮੈਂ ਇਹਨਾਂ ਦਾ ਨੰਬਰ ਵੀ ਬਾਇਓ ਦੇ ਵਿੱਚ ਦੇ ਦੂੰਗਾ। ਬਾਇਓ ਹੁੰਦੀ ਕਿ ਕੀ ਹੁੰਦਾ, ਡਿਸਕ੍ਰਿਪਸ਼ਨ ਹੁੰਦੀ, ਜੋ ਵੀ ਹੁੰਦੀ ਆ। ਅਸੀਂ ਨਵੇਂ ਨਵੇਂ ਯੂਟਿਊਬਰ ਬਣੇ ਆ ਜੀ। ਕੀ ਨੰਬਰ ਬਾਈ ਤੁਹਾਡਾ?
9876289884, 9876289884। ਇੱਕ ਵਾਰੀ ਫੇਰ ਸਕਦਾ ਦੱਸਿਆ ਜਾਂਦਾ, 9876289884।
ਸੁਣ ਹੀ ਲਿਆ ਹੋਣਾ ਤੁਸੀਂ, ਇੰਨੇ ਦਾ ਹੀ ਦੂਰਦਰਸ਼ਨ ਵਾਲੇ ਦੀ ਮਸ਼ਹੂਰੀ ਵਾਂਗੂ ਨੰਬਰ ਦਿੱਤਾ ਆਪਣਾ। ਜਰੂਰ ਕੰਟੈਕਟ ਕਰਿਓ ਭਾਈ ਉਹਨਾਂ ਨੂੰ। ਕੰਪਨੀ ਦਾ ਬਹੁਤ ਡੰਡਾ ਜੀ ਨਾ, ਤਾਂ ਹੀ ਅੱਧੀ ਅੱਧੀ ਰਾਤ ਨੂੰ ਕਿੱਟਾਂ ਲਾਉਂਦੇ।
ਹਾਂ ਸਰ, ਜਿਹੜੀ ਅਸਲੀਅਤ ਆ ਉਹ ਤਾਂ ਲਾਸਟ 'ਚ ਦੱਸੀ ਨਾ ਤੁਸੀਂ।
ਇਹ ਦੁੱਖ ਆ ਜੀ, ਸਾਨੂੰ ਵੱਧ ਤੋਂ ਵੱਧ ਸਪੋਰਟ ਕੀਤਾ ਜਾਵੇ।
ਪੰਜਾਬੀ ਪੰਜਾਬੀ ਨੂੰ ਸਪੋਰਟ ਨਹੀਂ ਕਰਨਗੇ ਤਾਂ ਕੌਣ ਕਰੂਗਾ?
ਭਾਜੀ ਹੁਣੀ ਬਹੁਤ ਦੁਖੀ ਨੇ। ਇਹਨਾਂ ਨੂੰ ਕੰਪਨੀ ਵੱਲੋਂ ਵਾਰਨਿੰਗ ਇਸ਼ੂ ਹੋ ਚੁੱਕੀ ਆ, ਜੇ ਨਹੀਂ ਕੰਮ ਕਰੋਗੇ ਤਾਂ ਤੁਹਾਨੂੰ ਕੱਢ ਦਿੱਤਾ ਜਾਵੇਗਾ। ਤਾਂ ਕਰਕੇ ਭਾਈ ਅੱਧੀ ਅੱਧੀ ਰਾਤ ਨੂੰ ਭੱਜੇ ਫਿਰਦੇ ਕਿੱਟਾਂ ਲਾਉਣ ਨੂੰ।
ਉਹ ਭੱਜੇ ਪਏ ਆ, ਅਸੀਂ ਕਿੱਟਾਂ ਲਾਉਣ ਆਏ ਆ।
ਤਾਂ ਕਰਕੇ ਵੀਰ ਨੂੰ ਸਪੋਰਟ ਕਰੋ ਜੀ, ਕਿੱਟਾਂ ਲਵਾ ਲਓ।
ਜੀ, ਤੁਹਾਡਾ ਧੰਨਵਾਦ।